ਸਭ ਤੋਂ ਪਹਿਲਾਂ ਤੁਹਾਡੀ ਸੇਵਾ 'ਚ ਮੈਂ ਪੇਸ਼ ਕਰ ਰਿਹਾ, ਕਿਉਂਕਿ ਸਾਡੇ ਵੀਰ ਵੀ ਗਾ ਕੇ ਗਏ ਆ ਬਈ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਬਾਬਾ ਸਾਡੇ ਭੈਣ ਜੀ ਅਨਮੋਲ ਵਿਰਕ ਜੀ, ਤਹਿ ਦਿਲੋਂ ਧੰਨਵਾਦੀ ਆ, ਸ਼ੁਕਰਗੁਜ਼ਾਰ ਆ। ਤੇ ਸਭ ਤੋਂ ਪਹਿਲਾਂ ਪੇਸ਼ ਕਰਨਾ ਦੋ ਲਾਈਨਾਂ ਲਵਾਉਣ ਦੇ ਵਿੱਚ। ਬਈ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਉਹ ਪਿਆਸੇ ਖੂਨ ਦੇ ਬਈ ਭਾਈ ਭਾਈ, ਕੀਤੀ ਅਲਤ ਫਿਰੰਗੀਆਂ ਕੀ ਵਰਤਿਆ ਭਾਣਾ। ਤੇ ਸੱਤ ਬਾਬਾ ਖੋਹ ਲਿਆ ਤੇਰਾ ਨਨਕਾਣਾ ਪੇਸ਼ ਕਰ ਰਿਹਾ। ਤੇ ਨਾਲ ਹੀ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ। ਉਹ ਕਿੱਦਾਂ? ਜਿਹੜਾ ਮੈਂ ਨਨਕਾਣਾ ਕਿੱਕਰ ਭਾਜੀ ਗਾਉਣ ਲੱਗਾ ਨਾ, ਤੇ ਭਾਜੀ ਸਵਰਨ ਸਿਵੀਆ ਜੀ, ਮੈਂ ਉਹਨਾਂ ਦੇ ਘਰ ਖਾੜਾ ਲਾ ਕੇ ਆਇਆ। ਉਹਨਾਂ ਦਾ ਬੇਟਾ ਇੰਗਲੈਂਡ ਤੋਂ ਆਇਆ ਸੀਗਾ, ਨਾਲੇ ਮੈਨੂੰ ਲੱਖ ਰੁਪਏ ਉਹਨਾਂ ਨੇ ਸਨਮਾਨਿਤ ਕੀਤਾ ਤੇ ਨਾਲੇ ਮੈਨੂੰ ਮੌਕਾ ਮਿਲਿਆ। ਜਰਾ ਪੇਸ਼ ਕਰ ਰਿਹਾ, ਇੱਕ ਵਾਰੀ ਤਾੜੀ ਮਾਰ ਦੇਵੋ ਉਸਤਾਦ ਜੀ ਦੇ ਨਾਂ ਤੇ, ਜਰਾ ਖਿੱਚ ਕੇ ਖਿੱਚ ਕੇ ਤਾੜੀਆਂ ਮਾਰੋ ਜਰਾ। ਉਹ ਜਬਰ ਜ਼ੁਲਮ ਦੀ ਹੀ ਜ਼ਾਲਮਾਂ ਨੇ ਹੱਦ ਮੁਕਾਈ, ਉਹ ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਹੋ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਉਹ ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਉਹ ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ ਜੀ, ਸੱਤ ਬਾਬਾ ਖੋਹ ਲਿਆ ਤੇਰਾ ਨਨਕਾਣਾ ਜੀ, ਸੱਤ ਬਾਬਾ ਖੋਹ ਲਿਆ ਤੇਰਾ ਨਨਕਾਣਾ। ਬਾਬਾ ਬਈ ਸੱਤ ਬਾਬਾ ਖੋਹ ਲਿਆ ਤੇਰਾ ਨਨਕਾਣਾ। ਬਈ ਬਹੁਤ ਅੱਛੀ ਸਾਊਂਡ ਮੇਰੇ ਭਾਜੀ, ਢੋਲ ਵੀ ਘੱਟ ਕਰ ਦਿਓ ਬਾਬਾ, thank you, ਮਿਹਰਬਾਨੀ। ਤੇ ਸਾਡੇ ਰਾਜਵਿੰਦਰ ਭਾਜੀ, ਕਿਉਂਕਿ ਰਾਜਵਿੰਦਰ ਭਾਜੀ ਅੰਮ੍ਰਿਤਾ ਵਿਰਕ ਦੇ ਸੈਕਟਰੀ ਆ ਤੇ ਮੇਰੇ ਦੋਸਤ ਆ। ਲੈ ਵੀ ਢੋਲ ਤੋਂ ਥੋੜ੍ਹਾ ਜਿਹਾ ਮਾਈਕ ਪਰੇ ਨੂੰ ਕਰਦਾ ਮੇਰਾ ਭਾ, ਕਿਉਂਕਿ ਦੁਗਾਣੇ ਦਾ ਓਨਾ ਚਿਰ ਮਜ਼ਾ ਨਹੀਂ ਆਉਂਦਾ ਜਿੰਨਾ ਚਿਰ ਦੁਗਾਣੇ ਦੇ ਉੱਤੋਂ ਦੀ ਆਵਾਜ਼ ਨਾ ਰਵੇ। ਤੇ ਬਹੁਤ ਸਾਰਾ ਮਾਣ ਆ ਰਿਹਾ ਬਾਬਾ। ਤੇ ਸਾਡੇ ਕਲਾਕਾਰ ਵੀਰ, ਛੋਟੇ ਵੀਰ, ਤੇ ਸਾਡੇ ਮਹਿਮੀ ਸਾਹਿਬ, ਮਹਿਮੀ ਸਾਹਿਬ ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ। ਲਓ ਬਈ ਖਿੱਚ ਖਿੱਚ ਕੇ ਜਰਾ, ਹਾਂਜੀ ਜੀ।
ਆਹ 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 ਆ ਬੱਲੇ ਬੱਲੇ ਹਾਏ ਆਹ ਹਾਏ ਹਾਏ ਆ ਚੱਕ ਦੇ।
ਉਹ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਉਹ ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ। ਉਹ ਕੀਤੀ ਇਲਤ ਫਿਰੰਗੀਆਂ ਕੀ ਵਰਤਿਆ ਭਾਣਾ ਜੀ, ਸੱਤ ਬਾਬਾ ਖੋਹ ਲਿਆ ਤੇਰਾ ਜੀ, ਸੱਤ ਬਾਬਾ ਖੋਹ ਲਿਆ ਤੇਰਾ ਨਨਕਾਣਾ। ਉਹ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾ ਲਾਉਂਦਾ, ਉਹ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾ ਲਾਉਂਦਾ। ਉਹ ਇੱਕੋ ਰਾਮ ਰਹੀਮ ਨੇ ਗੱਲ ਬੈ ਸਮਝਾਉਂਦਾ। ਉਹ ਰਸਤੇ ਵੱਖੋ ਵੱਖਰੇ, ਉਹ ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ ਜੀ, ਸੱਤ ਬਾਬਾ ਖੋਹ ਲਿਆ ਤੇਰਾ
ਨਨਕਾਣਾ।
ਜੀ, ਸੱਤ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਉਹ ਪਾਣੀ ਵੰਡ ਲੈ ਜ਼ਾਲਮਾ ਧਰਤੀ ਮਾਰੋਈ, ਉਹ ਪਾਣੀ ਵੰਡ ਲੈ ਜ਼ਾਲਮਾ ਧਰਤੀ ਮਾਰੋਈ, ਉਹ ਅੱਖੀਂ ਆ ਕੇ ਤੱਕ ਲੈ ਦੁਨੀਆ ਅੱਧ ਮੋਈ। ਹੋ ਸੱਚ ਚਮਕੀਲੇ ਆਖਦਾ, ਸੱਚ ਚਮਕੀਲੇ ਆਖਦਾ, ਹਾਂ ਸਿਵਿਆਂ ਮਰ ਜਾਣਾ। ਜੀ ਸੱਤ ਬਾਬਾ ਕੋੜਿਆ
ਤੇਰਾ ਨਨਕਾਣਾ,
ਆਹ ਸੱਤ ਬਾਬਾ ਕੋੜਿਆ
ਤੇਰਾ ਨਨਕਾਣਾ,
ਜੀ ਸੱਤ ਬਾਬਾ ਕੋੜਿਆ ਤੇਰਾ ਨਨਕਾਣਾ, ਜੀ ਸੱਤ ਬਾਬਾ ਕੋੜਿਆ ਤੇਰਾ
ਨਨਕਾਣਾ,
ਜੀ ਸੱਤ ਬਾਬਾ ਕੋੜਿਆ ਤੇਰਾ ਨਨਕਾਣਾ।